ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਪੂਰੇ ਸਾਲ ਦਾ ਫਲ ਤੁਹਾਨੂੰ ਇੱਕ ਮਹੀਨੇ ਵਿੱਚ ਮਿਲ ਜਾਵੇਗਾ ਜੇ ਤੁਸੀਂ ਮਾਘ ਦੇ ਮਹੀਨੇ ਵਿੱਚ ਜਿਹੜਾ ਪਾਠ ਮੈਂ ਤੁਹਾਨੂੰ ਦੱਸੂੰਗੀ ਅਗਰ ਉਹ ਕਰੋਗੇ ਤਾਂ ਪੂਰੇ ਸਾਲ ਦਾ ਫਲ ਤੁਹਾਨੂੰ ਸਿਰਫ ਇੱਕ ਮਹੀਨੇ ਵਿੱਚ ਮਿਲ ਜਾਵੇਗਾ। gurbani ਵਿੱਚ ਇਸ ਮਹੀਨੇ ਬਾਰੇ ਕੀ ਕਿਹਾ ਗਿਆ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਹਰ ਇੱਛਾ, ਹਰ ਮਨੋਕਾਮਨਾ, ਹਰ ਖੁਆਹਿਸ਼ ਸਾਡੀ ਪੂਰੀ ਹੁੰਦੀ ਹੈ ਇਸ ਮਹੀਨੇ ਦੇ ਵਿੱਚ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜਾ ਮਾਘ ਦਾ ਮਹੀਨਾ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪੁੰਨ ਦਾ ਮਹੀਨਾ ਮੰਨਿਆ ਜਾਂਦਾ ਹੈ। ਇਹਦੇ ਬਾਰੇ gurbani ਵਿੱਚ ਵੀ ਮਾਘ ਦੇ ਮਹੀਨੇ ਵਿੱਚ ਮਹੀਨੇ ਬਾਰੇ ਕਾਫੀ ਚੀਜ਼ਾਂ ਕਹੀਆਂ ਗਈਆਂ ਤੇ ਬਾਕੀ ਰਿਸ਼ੀ ਮੁਨੀ ਜਿਹੜੇ ਸੰਤ ਮਹਾਂਪੁਰਸ਼ ਹੈ ਉਹ ਵੀ ਇਸ ਮਹੀਨੇ ਬਾਰੇ ਇਹ ਚੀਜ਼ ਕਹਿੰਦੇ ਨੇ ਕਿ ਇਸ ਮਹੀਨੇ ਆਪਾਂ ਜਿਹੜਾ ਦਾਨ ਪੁੰਨ ਜਾਂ ਸਿਮਰਨ ਕਰਦੇ ਹਾਂ ਉਹਦਾ ਫਲ ਸਾਨੂੰ ਜਿੰਨਾ ਸਾਰੇ ਸਾਲ 'ਚ ਆਪਾਂ ਸਿਮਰਨ ਕਰਦੇ ਹਾਂ ਨਾ ਉਹਦੇ ਬਰਾਬਰ ਫਲ ਮਿਲਦਾ ਇਸ ਇੱਕ ਮਹੀਨੇ ਦੇ ਵਿੱਚ। ਠੀਕ ਹੈ ਜੀ। ਸੋ ਇਹਦੇ ਲਈ ਬਾਕੀ ਇੱਕ ਚੀਜ਼ ਮੈਂ ਹੋਰ ਵੀ ਸ਼ੇਅਰ ਕਰੂੰਗੀ, ਸਿਰਫ ਤੁਸੀਂ ਪਾਠ ਨਹੀਂ ਕਰਨਾ ਜੋ ਸੰਤ ਮਹਾਂਪੁਰਸ਼ਾਂ ਨੇ ਦੱਸਿਆ, ਨਾਲ ਇੱਕ ਚੀਜ਼ ਹੋਰ ਵੀ ਕਰਨੀ ਉਹ ਵੀ ਮੈਂ ਤੁਹਾਡੇ ਸ਼ੇਅਰ ਕਰੂੰਗੀ ਜਿਹਦਾ ਪੂਰਾ ਫਲ ਲੈਣਾ। ਜੇ ਤੁਸੀਂ ਚਾਹੁੰਦੇ ਹੋ ਵੀ ਪੂਰੇ ਮਹੀਨੇ 'ਚ ਵਿੱਚ ਤੁਹਾਨੂੰ ਪੂਰੇ ਸਾਲ ਦਾ ਫਲ ਮਿਲੇ ਨਾ, ਤਾਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਿਓ ਅੱਜ। ਤੇ ਬਾਕੀ ਜਿਹੜਾ ਮਾਘ ਦਾ ਮਹੀਨਾ ਹੈ ਇਹਦਾ ਸਿੱਖ ਇਤਿਹਾਸ ਦੇ ਵਿੱਚ ਵੀ ਕਾਫੀ ਮਹੱਤਵ ਹੈ ਕਿਉਂਕਿ ਚਾਲੀ ਮੁਕਤੇ ਸ਼ਹੀਦ ਹੋਏ ਸੀ ਇਸ ਮਹੀਨੇ ਦੇ ਵਿੱਚ। ਠੀਕ ਹੈ ਜੀ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਸਭ ਤੋਂ ਪਹਿਲਾਂ ਤਾਂ ਜੀ ਦੇਖੋ, ਜਦੋਂ ਵੀ ਆਪਾਂ ਕੋਈ ਪਾਠ ਕਰਨਾ ਹੈ, ਗੁਰੂ ਸਾਹਿਬ ਨੂੰ ਯਾਦ ਕਰਨਾ, ਅਗਰ ਅਸੀਂ ਚਾਹੁੰਦੇ ਹਾਂ ਵੀ ਸਾਡੀ ਮਨੋਕਾਮਨਾ ਜਾਂ ਕੋਈ ਆਪਣੀ ਅਰਦਾਸ ਪੂਰੀ ਹੋਵੇ ਤਾਂ ਉਹਦੇ ਲਈ ਦੋ ਚੀਜ਼ਾਂ ਬਹੁਤ ਅਹਿਮ ਨੇ ਜੋ gurbani ਵਿੱਚ ਵੀ ਗੁਰੂ ਸਾਹਿਬ ਨੇ ਆਪਾਂ ਨੂੰ ਹੁਕਮ ਦਿੱਤਾ। ਪਹਿਲੀ ਸਬਰ, ਪੇਸ਼ੈਂਸ ਰੱਖਣੀ ਹੈ, ਕਾਹਲ ਨਹੀਂ ਮਚਾਉਣੀ। ਜਿੰਨੇ ਦੇਖੋ ਕਾਹਲ ਮਚਾਵਾਂਗੇ ਨਾ, ਕਹਿੰਦੇ ਹੁੰਦੇ ਆ ਕਾਹਲ ਕਾਹਲ ਵਿੱਚ ਤਾਂ ਬਾਹਲੇ ਤੱਤੇ ਦੇ ਉੱਤੇ ਜਿਹੜੀ ਰੋਟੀ ਉਹ ਵੀ ਸੜ ਜਾਂਦੀ ਹੈ। ਸੋ ਸਬਰ ਰੱਖਣਾ, ਕਾਹਲ ਨਹੀਂ ਮਚਾਉਣੀ। ਇਹ ਨਹੀਂ ਸੋਚਣਾ ਵੀ ਪਹਿਲੇ ਦਿਨ ਉੱਠ ਕੇ ਪਾਠ ਕਰਿਆ ਤਾਂ ਸੋਚਿਆ ਵੀ ਅੱਜ ਹੀ ਮੇਰਾ ਕੰਮ ਪੂਰਾ ਹੋ ਜਾਏਗਾ, ਪੰਦਰਾਂ ਦਿਨ ਹੋ ਗਏ ਪਾਠ ਕਰਦਿਆਂ ਨੂੰ, ਸੋਚੋਗੇ ਵੀ ਅੱਜ ਹੀ ਪੂਰਾ ਹੋ ਜਾਵੇਗਾ। ਠੀਕ ਹੈ ਜੀ, ਹੋ ਸਕਦਾ ਮਾਘ ਦੇ ਮਹੀਨੇ ਤੋਂ ਬਾਅਦ ਮਹਾਰਾਜ ਸਾਡੀ ਅਰਦਾਸ ਪੂਰੀ ਕਰਨ, ਪਰ ਉਹਦਾ ਫਲ ਬਹੁਤ ਮਿਲਦਾ ਮਾਘ ਦੇ ਮਹੀਨੇ ਦੇ ਵਿੱਚ। ਠੀਕ ਹੈ ਜੀ। ਸੋ ਦੂਸਰਾ ਹੈ ਵਿਸ਼ਵਾਸ। ਸ਼ੰਕਾ ਨਹੀਂ ਕਰਨੀ, ਇਹ ਨਹੀਂ ਸੋਚਣਾ ਵੀ ਹਾਂ ਮੈਂ ਪਾਠ ਕਰਤਾ ਰਿਹਾ ਇਹਦਾ ਫਲ ਮਿਲੇਗਾ ਕਿ ਨਹੀਂ ਮਿਲੇਗਾ। ਦੁਵਿਧਾ 'ਚ ਨਹੀਂ ਰਹਿਣਾ, ਡਾਊਟ ਦੇ ਵਿੱਚ ਨਹੀਂ ਰਹਿਣਾ, ਪੂਰਾ ਵਿਸ਼ਵਾਸ ਰੱਖਣਾ, ਪੂਰੀ ਪੋਜ਼ਿਟਿਵ ਸੋਚ ਦੇ ਨਾਲ ਤੁਸੀਂ ਇੱਕ ਮਹੀਨਾ ਗੁਰੂ ਸਾਹਿਬ ਦੇ ਚਰਨੀ ਲੱਗਣਾ, ਉੱਠ ਕੇ ਹਾਜ਼ਰੀ ਲਵਾਉਣੀ ਹੈ। ਠੀਕ ਹੈ ਜੀ, ਇਹ ਦੋ ਚੀਜ਼ਾਂ ਕਰਨੀਆਂ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕਰਨਾ ਕੀ ਹੈ। ਤੁਸੀਂ ਦੋ ਤੋਂ ਤਿੰਨ ਵਜੇ ਦੇ ਵਿੱਚ ਉੱਠ ਕੇ, ਯਾਨੀ ਕਿ ਢਾਈ ਵਜੇ ਤੱਕ ਤੁਸੀਂ ਇਸ਼ਨਾਨ ਕਰ ਲੈਣਾ। ਹੁਣ ਤੁਸੀਂ ਸੋਚੋਗੇ ਵੀ ਅਸੀਂ ਤਾਂ ਲੇਟ ਉੱਠਦੇ ਹਾਂ ਜਾਂ ਅਸੀਂ ਇੰਨੇ ਵਜੇ ਨਹੀਂ ਉੱਠ ਸਕਦੇ। ਦੇਖੋ ਜੀ, ਜੇ ਤੁਸੀਂ ਚਾਹੁੰਦੇ ਹੋ ਵੀ ਮਾਘੀ ਦੇ ਮਹੀਨੇ ਦਾ ਪੂਰਾ ਫਲ ਮਿਲੇ ਨਾ, ਤਾਂ ਫਿਰ ਤੁਹਾਨੂੰ ਇੰਨੇ ਵਜੇ ਉੱਠਣਾ ਹੀ ਪਵੇਗਾ। ਬਾਕੀ ਮਹੀਨੇ ਚਾਹੇ ਤੁਸੀਂ ਲੇਟ ਉੱਠ ਖੜ੍ਹੇ ਹੋ, ਪਰ ਇਸ ਮਹੀਨੇ ਇੰਨੇ ਟਾਈਮ ਵਜੇ ਜ਼ਰੂਰ ਉੱਠਿਓ। ਦੇਖਿਓ ਪਰਮਾਤਮਾ ਦੀ ਕਿੰਨੀ ਕਿਰਪਾ ਹੁੰਦੀ ਆ। ਢਾਈ ਵਜੇ ਉੱਠ ਕੇ ਤੁਸੀਂ ਇਸ਼ਨਾਨ ਕਰਕੇ ਉਸ ਤੋਂ ਬਾਅਦ ਤੁਸੀਂ, ਜੇ ਤੁਸੀਂ ਪਾਠ ਨਹੀਂ ਕਰ ਸਕਦੇ ਜਾਂ ਤੁਹਾਨੂੰ ਬਾਣੀ ਜਪਣੀ ਨਹੀਂ ਆਉਂਦੀ, ਹਨਾ, ਤੁਸੀਂ ਅਗਰ ਜ਼ਿਆਦਾ ਪੜ੍ਹੇ ਲਿਖੇ ਨਹੀਂ ਜਾਂ ਪੰਜਾਬੀ ਨਹੀਂ ਆਉਂਦੀ, ਤਾਂ ਤੁਸੀਂ ਮੂਲ ਮੰਤਰ ਸਾਹਿਬ ਕਰ ਸਕਦੇ ਹੋ। ਮੂਲ ਮੰਤਰ ਸਾਹਿਬ ਤਾਂ ਆਪਾਂ ਨੂੰ ਸਾਰਿਆਂ ਨੂੰ ਆਉਂਦਾ, ਜਪਜੀ ਸਾਹਿਬ ਵੀ ਕਰ ਸਕਦੇ ਹੋ। ਇਹ ਜਾਂ ਤੁਸੀਂ ਮੂਲ ਮੰਤਰ ਸਾਹਿਬ ਵੀ ਨਹੀਂ ਆਉਂਦਾ ਤਾਂ ਤੁਸੀਂ ਵਾਹਿਗੁਰੂ ਦਾ ਸਿਮਰਨ ਵੀ ਕਰ ਸਕਦੇ ਹੋ। ਤੇ ਵਾਹਿਗੁਰੂ ਦਾ ਸਿਮਰਨ ਤੁਸੀਂ ਧਿਆਨ ਟਿਕਾ ਕੇ, ਸਟ੍ਰੈਸ ਫ੍ਰੀ ਹੋ ਕੇ, ਇਧਰੋਂ ਉਧਰੋਂ ਦਿਮਾਗ ਆਪਣਾ ਹਟਾ ਕੇ, ਤੁਹਾਡਾ ਧਿਆਨ ਪੂਰਾ ਜਿਹੜਾ ਹੈਗਾ ਪਰਮਾਤਮਾ ਦੇ ਚਰਨਾਂ ਵਿੱਚ ਲੱਗਣਾ ਚਾਹੀਦਾ। ਫਿਰ ਵਾਹਿਗੁਰੂ ਦੇ ਸਿਮਰਨ ਦਾ ਵੀ ਸਾਨੂੰ ਫਲ ਮਿਲਦਾ ਜੇ ਅਸੀਂ ਪੂਰੀ ਸ਼ਰਧਾ, ਭਾਵਨਾ ਤੇ ਵਿਸ਼ਵਾਸ ਦੇ ਨਾਲ ਕਰੀਏ। ਠੀਕ ਹੈ ਜੀ। ਪਾਠ ਤੁਸੀਂ ਕੋਈ ਵੀ ਕਰ ਸਕਦੇ ਹੋ, ਪਰ ਸ਼ਰਤ ਇਹ ਹੈ ਵੀ ਤੁਸੀਂ ਅੰਮ੍ਰਿਤ ਵੇਲੇ ਕਰਨੀ ਆ ਤੇ ਦੂਸਰਾ ਤੁਸੀਂ ਇਸ਼ਨਾਨ ਕਰਕੇ ਤੁਸੀਂ ਡੇਲੀ ਦੇ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ। ਠੀਕ ਹੈ ਜੀ। ਜਿੰਨਾ ਟਾਈਮ ਮਾਘ ਦਾ ਮਹੀਨਾ ਰਹਿਣਾ, ਪੂਰਾ ਮਹੀਨਾ ਤੁਸੀਂ ਇਹ ਮਤਲਬ ਤੁਸੀਂ ਆਪਣਾ ਪ੍ਰਣ ਕਰ ਲਓ ਵੀ ਮੈਂ ਇੱਕ ਮਹੀਨਾ ਬਿਨਾਂ ਨਾਗਾ ਪਾਏ ਮੈਂ ਹਰ ਰੋਜ਼ ਕਰਨਾ, ਨਾਗਾ ਨਹੀਂ ਪਾਉਣਾ, ਇਹ ਚੀਜ਼ ਵੀ ਧਿਆਨ ਰੱਖਣਾ। ਇਹ ਨਾ ਹੋਵੇ ਵੀ ਦੋ ਦਿਨ ਕੀਤਾ, ਤੀਜੇ ਦਿਨ ਤੁਸੀਂ ਸੋਚੋ ਮੈਨੂੰ ਉੱਠਿਆ ਨਹੀਂ ਜਾਂਦਾ। ਦੇਖੋ, ਪ੍ਰੀਖਿਆ ਜਿਹੜੀ ਹੁੰਦੀ ਹੈ ਪਰਮਾਤਮਾ ਬਹੁਤ ਲੈਂਦੇ ਨੇ, ਸੋ ਆਪਾਂ ਵਿਸ਼ਵਾਸ ਤੇ ਹਿੰਮਤ ਬਣਾ ਕੇ ਗੁਰੂ ਸਾਹਿਬ ਦੇ ਚਰਨੀਂ ਜ਼ਰੂਰ ਲੱਗਣਾ। ਉਸ ਤੋਂ ਬਾਅਦ ਤੁਸੀਂ ਦਿਨ ਦੇ ਟਾਈਮ, ਹਨਾ, ਤੁਸੀਂ ਪੰਛੀਆਂ ਨੂੰ ਦਾਣੇ ਜ਼ਰੂਰ ਪਾਉਣੇ ਆ, ਚੌਲ ਪਾ ਦਿਓ, ਰਾਤ ਨੂੰ ਗਰਮ ਪਾਣੀ 'ਚ ਭਿਉਂ ਕੇ ਰੱਖ ਦਿਓ, ਚਾਹੇ ਉਹਦੇ ਨਾਲ ਵੀ ਨਰਮ ਹੋ ਜਾਂਦੇ ਆ ਜਾਂ ਥੋੜ੍ਹੀ ਦੇਰ ਉਹਨੂੰ ਰਿੰਨ ਲਓ, ਥੋੜ੍ਹਾ ਪੱਕ ਜਾਂਦੇ ਆ, ਤਾਂ ਉਹ ਕੋਠੇ ਦੇ ਉੱਤੇ, ਛੱਤ ਦੇ ਉੱਤੇ ਪਾਓ, ਮੂੰਗੀ ਪਾਓ। ਕਿਉਂਕਿ ਦੇਖੋ ਇਸ ਮਹੀਨੇ ਦੇ ਵਿੱਚ ਆਪਾਂ ਕਿਸੇ ਨੂੰ ਭੁੱਖੇ ਨੂੰ ਭੋਜਨ ਛਕਾਈਏ, ਆਪਾਂ ਕੁੱਤੇ ਨੂੰ ਕਿਸੇ ਨੂੰ ਰੋਟੀ ਪਾਈਏ ਜਾਂ ਪੰਛੀਆਂ ਨੂੰ ਚੋਗਾ ਪਾਈਏ, ਇਹਦਾ ਬਹੁਤ ਜ਼ਿਆਦਾ ਫਲ ਮਿਲਦਾ। ਕਿਉਂਕਿ ਦੇਖੋ ਜਦੋਂ ਆਪਾਂ ਨੂੰ ਠੰਡ ਲੱਗਦੀ ਹੈ, ਆਪਾਂ ਜਦੋਂ ਰੋਟੀ ਖਾ ਲੈਂਦੇ ਹਾਂ, ਆਪਾਂ ਨੂੰ ਠੰਡ ਘਟਣ ਲੱਗ ਜਾਂਦੀ ਹੈ ਨਾ, ਤਾਂ ਭੁੱਖ ਦੇ ਵਿੱਚ ਠੰਡ ਵੀ ਬਹੁਤ ਜ਼ਿਆਦਾ ਲੱਗਦੀ ਹੈ, ਤਾਂ ਪੰਛੀਆਂ ਨੂੰ ਵੀ ਠੰਡ ਲੱਗਦੀ ਹੈ, ਹਰ ਇੱਕ ਜੀਵ ਜੰਤੂ ਨੂੰ ਠੰਡ ਲੱਗਦੀ ਆ। ਤੇ ਇਹ ਮਹੀਨੇ ਦੇ ਵਿੱਚ ਉਹਨਾਂ ਨੂੰ ਦਾਣੇ ਵੀ ਨਹੀਂ ਮਿਲਦੇ, ਕਿਉਂਕਿ ਇਹਨਾਂ ਮਹੀਨਿਆਂ ਟਾਈਮ ਦੇ ਵਿੱਚ ਦਾਣੇ ਖੇਤਾਂ ਦੇ ਵਿੱਚ ਉਹਨਾਂ ਨੂੰ ਦਿਖਦੇ ਵੀ ਨਹੀਂ, ਹਨਾ। ਸੋ ਜਦੋਂ ਆਪਾਂ ਦਾਨ ਪੁੰਨ ਵੀ ਕਰਾਂਗੇ ਇਸ ਮਹੀਨੇ, ਇਸ ਮਹੀਨੇ ਅੰਮ੍ਰਿਤ ਵੇਲੇ ਉੱਠਾਂਗੇ ਵੀ, ਇਸ ਮਹੀਨੇ ਆਪਾਂ ਸਿਮਰਨ ਵੀ ਕਰਾਂਗੇ, ਤੇ ਆਪਾਂ ਤਿੰਨ ਚੀਜ਼ਾਂ ਕਰ ਰਹੇ ਹਾਂ ਜੋ ਸਾਡੇ ਕਰਮਾਂ ਨੂੰ ਸੁਧਾਰਦੀ ਹੈ, ਜੋ ਸਾਡੇ ਮਾੜੇ ਕਰਮਾਂ ਨੂੰ ਕੱਟਦੀ ਹੈ, ਜੋ ਸਾਡੇ ਜੋ ਸਾਨੂੰ ਫਲ ਦਿੰਦੀ ਹੈ, ਜਿਹਤੋਂ ਗੁਰੂ ਸਾਹਿਬ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਠੀਕ ਹੈ ਜੀ। ਜੇ ਅਸੀਂ ਇਸ ਤਰੀਕੇ ਦੇ ਨਾਲ ਆਪਾਂ ਪੂਰਾ ਮਹੀਨਾ ਆਪਦਾ ਇੱਕ ਰੂਟੀਨ ਬਣਾ ਲਈਏ ਵੀ ਅਸੀਂ ਪੂਰਾ ਮਹੀਨਾ ਬਿਨਾਂ ਨਾਗਾ ਪਾਏ ਇਹ ਚੀਜ਼ ਕਰਨੀ ਹੀ ਕਰਨੀ ਹੈ। ਜੇ ਤੁਸੀਂ ਇੱਥੋਂ ਤੈਅ ਕਰ ਲਿਆ ਨਾ ਦਿਮਾਗ ਤੋਂ ਵੀ ਮੈਂ ਇਹ ਚੀਜ਼ ਕਰਨੀ ਹੈ, ਤਾਂ ਫਿਰ ਤੁਸੀਂ ਵਿਸ਼ਵਾਸ ਮੰਨਿਓ ਤੁਸੀਂ ਕਰ ਸਕੋਗੇ। ਸਭ ਤੋਂ ਵੱਡੀ ਚੀਜ਼ ਹੈ ਜਦੋਂ ਅਸੀਂ ਇੱਥੋਂ ਹਾਰ ਮੰਨ ਲੈਂਦੇ ਹਾਂ ਨਾ, ਪਰਮਾਤਮਾ ਵੀ ਕਹਿੰਦੇ ਨੇ ਜਦੋਂ ਆਪਾਂ ਮਨ ਤੋਂ, ਆਪਦੇ ਦਿਲ ਤੋਂ ਜਿੱਤ, ਕੋਈ ਜਿੱਤ ਨੂੰ ਚੀਜ਼ ਨੂੰ ਮਹਿਸੂਸ ਕਰ ਲੈਂਦੇ ਹਾਂ ਵੀ ਅਸੀਂ ਜਿੱਤਾਂਗੇ, ਤਾਂ ਫਿਰ ਅਸੀਂ ਜਿੱਤਾਂਗੇ। ਤੇ ਜੇ ਅਸੀਂ ਮਨ ਤੋਂ ਹੀ ਹਾਰ ਮੰਨ ਲਈਏ ਨਾ, ਹਨਾ, ਵੀ ਅਸੀਂ ਹਾਰ ਚੁੱਕੇ ਹਾਂ, ਸਾਥੋਂ ਨਹੀਂ ਹੋਣਾ, ਤਾਂ ਫਿਰ ਉਹ ਆਪ ਸਮਝ ਲਓ ਵੀ ਆਪਾਂ ਹਾਰ ਚੁੱਕੇ ਹਾਂ, ਫਿਰ ਉਹ ਆਪਾਂ ਚੀਜ਼ ਕਰ ਵੀ ਨਹੀਂ ਪਾਵਾਂਗੇ। ਸੋ ਮਨ ਦੇ ਉੱਤੋਂ ਇਹ ਚੀਜ਼ ਦ੍ਰਿੜ ਰੱਖਣੀ ਹੈ ਵੀ ਅਸੀਂ ਇਹ ਚੀਜ਼ ਕਰਨੀ ਹੈ। ਪੂਰਾ ਮਹੀਨਾ ਅੰਮ੍ਰਿਤ ਵੇਲੇ ਉੱਠਣਾ, ਸਿਮਰਨ ਕਰਨਾ, ਚਾਹੇ ਪਾਠ ਕਰਨਾ, ਜਿਹੜਾ ਵੀ ਪਾਠ ਤੁਸੀਂ ਕਰ ਸਕਦੇ ਹੋ, ਠੀਕ ਹੈ। ਜ਼ਰੂਰੀ ਇਹ ਨਹੀਂ ਵੀ ਤੁਸੀਂ ਘੰਟਾ ਕਰਨਾ ਕਿ ਦੋ ਘੰਟੇ ਕਰਨਾ, ਚਾਹੇ ਤੁਸੀਂ ਪੰਜ ਦਸ ਮਿੰਟ ਕਰ ਰਹੇ ਹੋ, ਠੀਕ ਹੈ, ਲੇਕਿਨ ਤੁਸੀਂ ਪੂਰੀ ਸ਼ਰਧਾ ਨਾਲ, ਪੂਰੇ ਵਿਸ਼ਵਾਸ ਨਾਲ, ਪੂਰੇ ਸਬਰ ਦੇ ਨਾਲ ਪਾਠ ਕਰਨਾ ਹੈ ਤੇ ਗੁਰੂ ਸਾਹਿਬ ਨੂੰ ਪੂਰੇ ਮਨ ਦੀ ਖੁਸ਼ੀ ਤੋਂ ਯਾਦ ਕਰਨਾ ਹੈ। ਤੇ ਨਾਲ ਹੀ ਤੁਸੀਂ ਜਿਹੜਾ ਮੈਂ ਤੁਹਾਨੂੰ ਦੱਸਿਆ, ਜਿਹੜਾ ਉਹਨਾਂ ਨੂੰ ਚੋਗਾ ਪਾਉਣਾ ਪੰਛੀਆਂ ਨੂੰ, ਉਹ ਪੂਰਾ ਮਹੀਨਾ ਲਗਾਤਾਰ ਪਾਓ, ਠੀਕ ਹੈ ਜੀ। ਸੋ ਉਹ ਵੀ ਤੁਹਾਨੂੰ ਅਸੀਸ ਦੇਣਗੇ, ਜਿਨ੍ਹਾਂ ਨੂੰ ਤੁਸੀਂ ਭੁੱਖਿਆਂ ਨੂੰ ਭੋਜਨ ਛਕਾਉਂਦੇ ਹੋ, ਉਹ ਵੀ ਤੁਹਾਨੂੰ। ਦੇਖੋ, ਆਹ ਮਹੀਨੇ ਦੇ ਵਿੱਚ ਆਪਾਂ ਦਾਨ ਪੁੰਨ, ਆਪਣੇ ਵੱਡੇ ਬਜ਼ੁਰਗ ਵੀ ਦੱਸਦੇ ਹੁੰਦੇ ਸੀ ਵੀ ਇਸ ਮਹੀਨੇ ਦਾਨ ਪੁੰਨ ਬਹੁਤ ਕਰਨਾ ਚਾਹੀਦਾ ਹੈ, ਕਦੇ ਵੀ ਕਿਸੇ ਨੂੰ ਦਰ ਤੋਂ ਆਏ ਨੂੰ ਖਾਲੀ ਨਹੀਂ ਮੋੜਨਾ ਚਾਹੀਦਾ, ਕਿਉਂਕਿ ਇਸ ਮਹੀਨੇ ਦੀ ਮਹੱਤਤਾ ਹੀ ਜ਼ਿਆਦਾ ਹੈ, ਠੀਕ ਹੈ। ਸੋ ਜਿਵੇਂ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਮੇਰੀ ਇੱਕ ਕੋਸ਼ਿਸ਼ ਰਹਿੰਦੀ ਆ ਵੀ ਮੈਂ ਤੁਹਾਡੇ ਨਾਲ ਉਹ ਚੀਜ਼ਾਂ ਸ਼ੇਅਰ ਕਰਾਂ ਜਿਹਦੇ ਨਾਲ ਮਤਲਬ ਕਿ ਵਾਕਈ ਸਾਨੂੰ ਹਨਾ ਵੀ ਇੱਕ ਹਿੰਮਤ ਵੀ ਮਿਲਦੀ ਆ, ਤੇ ਜਿਸ ਚੀਜ਼ ਬਾਰੇ ਸਾਡੇ ਬਜ਼ੁਰਗ ਵੀ ਕਹਿੰਦੇ ਰਹੇ ਨੇ ਜਾਂ ਜਿਹਦੇ ਬਾਰੇ gurbani ਦੇ ਵਿੱਚ ਵੀ ਸਾਨੂੰ ਚੀਜ਼ਾਂ ਸਮਝਾਈਆਂ ਗਈਆਂ, ਠੀਕ ਹੈ ਜੀ। ਸੋ ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬਾਕੀ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਮੈਂ ਹੋਰ ਕਿਸ ਚੀਜ਼ ਬਾਰੇ ਵੀਡੀਓ ਤੁਹਾਡੇ ਦੇ ਨਾਲ ਸ਼ੇਅਰ ਕਰਾਂ, ਤਾਂ ਕਿ ਮੈਨੂੰ ਵੀ ਪਤਾ ਚੱਲੇ ਵੀ ਕਿਸ ਚੀਜ਼ ਬਾਰੇ ਤੁਸੀਂ ਵੀਡੀਓ ਚਾਹੁੰਦੇ ਹੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।